ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੇ ਜੀ ਪਟਾਈ ਆਲੂ ਦੀ, ਤੇ ਤਕਰੀਬਨ ਰਹਿ ਗਿਆ 2 ਕਿੱਲਿਆਂ ਦਾ ਗੇੜ ਹਲੇ ਆਪਣਾ ਪੱਟਣ ਤੋਂ। ਕੱਲ੍ਹ ਨੂੰ ਨਿਬੜ ਜੂਗਾ ਕੰਮ। ਤੇ ਕੱਲ੍ਹ ਸਾਈਡਾਂ ਸੂਡਾਂ ਬਣਾਉਣ 'ਚ ਟਾਈਮ ਲੱਗ ਗਿਆ। ਤੇ ਬਾਕੀ ਝਾੜ ਵਧੀਆ ਆ ਰਿਹਾ, ਚਿਪਸੋਨਾ 1 ਆਲੂ ਆ ਆਪਣਾ ਇਹ। ਬਾਕੀ ਆਲੂ ਦੇ ਰੇਟ ਬਾਰੇ ਵੀ ਦੱਸਦੇ ਆ ਵੀ ਕੀ ਕੁਛ ਚੱਲਦਾ ਏ, ਕੀ ਬੰਦੇ ਲੱਗੇ ਹੋਏ ਨੇ ਚੁਗਾਈ ਕਰਨ। ਤੇ ਕੱਲ੍ਹ ਨੂੰ ਨਿਬੜੇ ਤੋਂ ਬਾਅਦ ਹਲਾਂ ਨਾਲ ਵਾਹੀ ਕਰਕੇ ਚੁਗਾਈ ਕਰਾ ਕੇ ਤੇ ਫਿਰ ਲਾਉਨੇ ਆ ਮੱਕੀ 1899। ਬਾਕੀ ਝਾੜ ਵੀ ਵਧੀਆ ਆ ਰਿਹਾ ਆਲੂ ਦਾ, 125-30 ਦੇ ਲਵੇ ਆ ਜਾਊਗਾ ਕਿੱਲੇ ਦਾ ਝਾੜ। ਬਾਕੀ ਦਿਖਾ ਦਨੇ ਆਲੂ ਆਪਾਂ ਤੁਹਾਨੂੰ ਵੀ ਕਿੰਨਾ ਕੁ ਪਿਆ ਏ। ਦੇਖੋ, ਸਾਈਜ਼ ਵੀ ਵਧੀਆ ਏ, ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਠੀਕ ਆ। ਪਰਲੇ ਖੇਤ 'ਚ ਥੋੜ੍ਹਾ ਜਿਹਾ ਘੱਟ ਤੀ ਮੋਟਾ, ਬਰੀਕ ਜ਼ਿਆਦਾ ਤੀ ਉੱਧਰ। ਪਤਾ ਨਹੀਂ ਕੀ ਖੇਤ ਦਾ ਫਰਕ ਹੈ, ਕੀ ਚੱਕਰ ਤੀ। ਬਾਕੀ ਆਹ ਖੇਤ 'ਚ ਤਾਂ ਵਧੀਆ ਦੇਖੋ। ਹੁਣ ਪਰਲੇ ਪਾਸਿਓਂ ਲੱਗਦੇ ਆ ਪੱਟਣ, ਲੱਗਿਆ ਹੋਇਆ ਬੰਦਾ ਬੇਲ ਕੱਢਣ। ਬੇਲ ਕੱਢੇ ਤੋਂ ਬਾਅਦ ਪੱਟਦੇ ਆ ਉੱਧਰ ਪੰਜ ਸੱਤ ਲਾਈਨਾਂ, ਫਿਰ ਜਾ ਕੇ ਲੇਬਰ ਦੀ ਚਾਹ ਲੈ ਕੇ ਆਉਂਦੇ ਆ। 10 ਕੁ ਵੱਜ ਗਏ। ਬਾਕੀ ਲੇਬਰ ਅੱਜ ਘੱਟੇ ਆ, ਛੇ ਸੱਤ ਬੰਦੇ ਨੇ। ਬਾਕੀ ਕਮੈਂਟ ਕਰਕੇ ਦੱਸਿਓ 1899 ਮੱਕੀ ਦਾ ਕਿੰਨੇ ਤਰੀਕ ਤੱਕ ਬਿਜਾਈ ਕਰ ਸਕਦੇ ਆ ਆਪਾਂ। ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ LR ਆਲੂ ਦਾ ਰੇਟ ਹੈਗਾ ਏ 12 ਤੋਂ ਲੈ ਕੇ 13 ਰੁਪਏ ਤੱਕ, 40 mm ਤੋਂ ਉੱਪਰ ਭਰ ਕੇ। ਤੇ ਬਾਕੀ ਚਿਪਸੋਨਾ 1 ਦਾ ਵੀ ਹੈਗਾ 11 ਤੋਂ ਲੈ ਕੇ 12 ਰੁਪਏ ਤੱਕ, ਕੁਆਲਿਟੀ ਦੇ ਹਿਸਾਬ ਨਾਲ, ਜਿਹੜੇ ਹਿਸਾਬ ਦਾ ਸਾਈਜ਼ ਹੋਊਗਾ ਆਲੂ ਦਾ। ਤੇ ਡਾਇਮੰਡ ਦਾ ਵੀ ਇੱਥੇ ਗਿਆ। ਬਾਕੀ ਪਟਾਈਆਂ ਲਵਾਈਆਂ ਹੋਈਆਂ ਨੇ ਆਪਾਂ ਚਾਰ ਪੰਜ ਜਗ੍ਹਾ, LR ਦੀਆਂ ਵੀ ਤੇ ਡਾਇਮੰਡ ਦੀ ਵੀ ਚੱਲਦੀ ਆ। ਫਿਰ ਗਾਹਾਂ ਚਿਪਸੋਨਾ 3 ਦੀ ਵੀ ਲੱਗੂਗੀ। ਬਾਕੀ ਪੱਟ ਦਈਏ ਲਾਈਨਾਂ ਜਿਹੜੀਆਂ ਰਹਿੰਦੀਆਂ ਨੇ ਪੰਜ ਚਾਰ ਕੁ।
ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਦੇਖੋ ਆਲੂ ਦਾ ਝਾੜ। ਮੱਕੀ ਵੀ ਵਧੀਆ ਨਿਕਲ ਆਈ ਆ ਆਪਣੀ ਪਿੰਡ ਵਾਲੀ ਮੋਟਰ ਤੇ ਜੀ। ਇਹ ਆਪਣੇ 1368 ਬੀਜ ਬੀਜਿਆ ਹੋਇਆ ਆਪਣਾ। ਇਹ ਥੋੜਾ ਜਿਹਾ ਪੀਲਕੇ ਤੇ ਰਹਿੰਦੀ ਆ ਮੱਕੀ, ਇਹ ਪਤਾ ਨਹੀਂ ਕੀ ਚੱਕਰ ਆ। ਜਿਵੇਂ ਆਹ ਦੇਖੋ, ਫੋਨ 'ਚ ਨਹੀਂ ਦਿਖਦੀ ਹੋਣੀ, ਊਂ ਵੈਸੇ ਦੇਖਣ ਨੂੰ ਥੋੜੀ ਜਿਹੀ ਪੀਲਕੇ ਜਿਹੇ ਤੇ ਲੱਗਦੀ ਆ। ਆਪਾਂ ਇਹਨੂੰ ਇੱਕ ਪਾਣੀ ਲਾਤਾ ਤੀ ਪਹਿਲਾਂ, ਜਦੋਂ ਬਿਜਾਈ ਤੋਂ ਬਾਅਦ ਇੱਕੇ ਪਾਣੀ ਲੱਗਿਆ ਹੋਇਆ, ਤੇ ਉਦੋਂ ਬਾਅਦ ਪੈ ਗਿਆ ਤੀ ਮੀਂਹ। ਹੁਣ ਦੇਖਦੇ ਆਂ ਰੇਹ ਪਾ ਕੇ ਫੇਰ ਇਹਨੂੰ ਭਰਾਂਗੇ। ਬਾਕੀ ਮੌਸਮ ਫੇਰ ਖਰਾਬ ਜਿਹਾ ਹੋ ਚੱਲਿਆ, ਬੱਦਲਬਾਈ ਹੋਈ ਹੋਈ ਆ। ਬਾਕੀ ਜੰਮੀ ਵਧੀਆ ਏ ਪੂਰੀ, ਸਾਰਾ ਖੇਤ ਇੱਕ ਸਾਰ ਆ। ਬਾਕੀ ਜਿੱਥੇ ਕਿਤੇ ਕੰਡ ਜੀ ਹੋ ਗਈ ਮੀਂਹ ਕਰਕੇ ਉੱਪਰ, ਉੱਥੇ ਹੀ ਨਿਕਲੀ, ਜਿਵੇਂ ਆਹ ਏ ਉਰੇ, ਇਹ ਪਾਣੀ ਲੱਗੇ ਦੀ ਨਿਕਲੂਗੀ, ਤੁਰੀ ਤਾਂ ਹੋਊਗੀ ਹੇਠਾਂ। ਦੇਖੋ ਆਹ ਜਿਹੜੀ ਪੇਪੜੀ ਆ, ਇਹ ਬਾਹਰ ਨਹੀਂ ਨਿਕਲਣ ਦਿੰਦੀ ਮੱਕੀ ਨੂੰ। ਜ਼ੋਰ ਲੱਗਦਾ ਮੱਕੀ ਦਾ ਬਹੁਤ ਜ਼ਿਆਦਾ। ਲਾਉਨੇ ਆ ਪਾਣੀ ਇਹਨੂੰ ਯੂਰੀਆ ਪਾ ਕੇ। ਉਧਰੋਂ ਪਟਾਈ ਮੁੱਕੇ ਤੇ ਕੰਮ, ਫਿਰ ਮੱਕੀ 'ਚ ਯੂਰੀਆ ਪਾ ਕੇ ਭਰਾਉਣੇ ਆ ਸਾਰੀ ਨੂੰ। ਬਾਕੀ ਗੇੜਾ ਮਾਰਨ ਆਇਆ ਤੀ ਅੱਜ, 2 ਦਿਨ ਹੋ ਗਏ ਆਇਆ ਨਹੀਂ ਗਿਆ। ਬਾਕੀ ਵਧੀਆ ਜੰਮੀ ਹੋਈ ਆ ਸਾਰੀ ਇੱਕ ਸਾਰ, ਦੇਖੋ। ਪੱਟੀ ਗਈ ਜੀ 200 ਬੋਰੀ ਦਾ ਗੇੜ। ਤੇ ਬਾਕੀ ਲੇਬਰ ਲੱਗੀ ਹੋਈ ਆ ਚਾਹ ਪੀਣ, ਚਾਹ ਲੈ ਕੇ ਆਏ ਤੀ ਆਪਾਂ। ਤੇ ਪੱਟਦੇ ਆ 5-10 ਲਾਈਨਾਂ ਹੋਰ। 4 ਵੱਜ ਗਏ, ਸਮਝ ਲਓ 2 ਘੰਟੇ ਚ ਹੋਰ ਚੁਗ ਦੇਣਗੇ 100, 125 ਬੋਰੀ, 100 ਤਾਂ ਚੁਗੇ ਦੇਣਗੇ। ਫਿਰ ਪੱਟੇ ਤੋਂ ਬਾਅਦ ਫਿਰ ਚੱਲਦੇ ਆ, ਟਰਾਲੀ ਲੈ ਕੇ ਆਉਂਦੇ ਆ।
ਬਾਕੀ ਕਈ ਮੈਂ ਵੀਰਾਂ ਦੇ ਮੈਸੇਜ ਆਏ ਹੋਏ ਸੀ, ਰੇਟ ਪੁੱਛਦੇ ਸੀ LR ਦਾ, ਤੇ ਆਪਾਂ ਵੀਡੀਓ 'ਚ ਦੱਸੇ ਦਿੱਤਾ ਏ। ਬਾਕੀ ਪੱਟਦੇ ਆ ਆਲੂ। ਦੂਏ ਲੋਚ ਪੱਟਦੇ ਆ। ਰੇਤੇ ਜ਼ਮੀਨ ਕਰਕੇ ਮਿੱਟੀ ਛੇਤੀ ਝੜ ਜਾਂਦੀ ਆ। ਦੂਏ ਲੋਚ ਪੱਟ ਰਹੇ ਆ, ਪੱਕਾ ਡਲਾ ਹੀ ਮਗਰ ਜਾ ਰਿਹਾ ਏ। ਬਾਕੀ ਸਾਈਜ਼ ਵੀ ਵਧੀਆ ਆਲੂ ਦਾ ਇੱਧਰ। ਕੱਢਦੇ ਆਂ ਜੀ ਆਪਾਂ ਪੰਜ ਛੇ ਲਾਈਨਾਂ, ਬੰਦੇ ਚੁਗੀ ਜਾਣਗੇ ਜਾਨੂੰ। ਜਾਨੂੰ ਲੈ ਕੇ ਆਉਂਦੇ ਆਪਾਂ ਟਰਾਲੀ ਤੇ ਆਹ ਟਰੈਕਟਰ ਮਸ਼ੀਨ ਨਾਲ ਲਾਏ ਆਉਂਦੇ ਆ ਪਿੰਡ, ਤੇ ਫਿਰ ਆ ਕੇ ਕਰਵਾਉਂਦੇ ਆ ਲੋਡ। ਹਾਂਜੀ, ਲਿਆਈ ਆਪਾਂ ਟਰਾਲੀ ਤੇ ਬੱਦਲ ਵੀ ਹੋ ਗਿਆ ਉੱਪਰ। ਬਸ ਰਹਿ ਗਿਆ ਥੋੜ੍ਹਾ ਜਿਹਾ ਚੁਗਾਈ ਕਰਨ ਤੋਂ, ਜਾਂ ਇੱਕ ਫਾਂਟ ਉੱਧਰਲੇ ਪਾਸੇ ਆ। ਚੁਗਾਈ ਕਰੇ ਤੋਂ ਬਾਅਦ ਫਿਰ ਲੋਡਿੰਗ ਕਰਨ ਲੱਗਦੇ ਆ। ਲਾ ਰਿਹਾ ਬੰਦਾ ਟਾਂਕਾ ਤੇ ਟਾਂਕੇ ਤੋਂ ਰਹਿ ਗਈਆਂ ਆਹ ਲਾਈਨਾਂ ਤੇ ਬਾਕੀ ਉੱਧਰ ਇੱਕ ਲਾਈਨ ਰਹਿੰਦੀ ਆ, ਬਾਕੀ ਲੱਗ ਗਿਆ। ਇਹ ਪਾ ਕੇ ਹੁਣ ਆਪਾਂ ਸਟੋਰ 'ਚ, ਗੱਡੀ 'ਚ ਖੜ੍ਹੀ ਆ ਉੱਥੇ। 300 ਦੇ ਲਵੇ ਗੱਟਾ ਏ ਅੱਜ ਦਾ। ਬਾਕੀ ਟੋਚਨ ਲਿਆਏ ਤੀ ਨਾਲ ਆਪਾਂ, ਜੇ ਲੋੜ ਪਈ ਪਿੰਡੋਂ ਮੰਗਾ ਲਾਂਗੇ ਟਰੈਕਟਰ ਟੋਚਨ ਪਾ ਕੇ ਕੱਢਣ ਨੂੰ। ਤੇ ਕੱਲ੍ਹ ਨੂੰ ਮੁੱਕ ਜੂ ਕੰਮ ਆਪਣਾ, ਰਹਿ ਗਿਆ ਕਿੱਲੇ ਕੁ ਦਾ ਗੇੜ, ਮੰਨ ਲਓ 200, 225, 250 ਬੋਰੀ ਹੋਊਗੀ ਹੋਰ। ਤੇ ਫੇਰ ਚੁਗਾਈ ਕਰਾ ਕੇ ਕਰਦੇ ਆ ਮੱਕੀ ਦੀ ਤਿਆਰੀ। ਮੀਂਹ ਤਾਂ ਦੱਸਿਆ ਨਹੀਂ ਹੋਇਆ, ਵੈਸੇ ਹੀ ਬੱਦਲਬਾਈ ਆ ਤੇ ਮੌਸਮ ਥੋੜ੍ਹਾ ਜਿਹਾ ਠੰਡਾ ਅੱਜ।
ਚਲੋ ਕਰਦੇ ਆਂ ਲੋਡ, ਵੀਡੀਓ ਨਾਲ ਬਣੇ ਰਹੋ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਬਾਕੀ ਝਾੜ ਦੀ ਔਸਤ ਵੀ ਦੱਸਾਂਗੇ ਆਪਾਂ ਵੀ ਕਿੰਨਾ ਕੁ ਝਾੜ ਆਇਆ ਏ, ਕੀ ਗੱਲਬਾਤ ਆ। ਕੀ ਲੋਡ ਕਰਨ ਆਲੂ ਤੇ ਬਾਕੀ ਰਹਿ ਗਿਆ 150 ਗੱਟਾ ਲੋਡ ਕਰਨ ਤੋਂ। ਤੇ ਬਾਕੀ ਦੇਖਦੇ ਆ ਟਰਾਲੀ 'ਚ ਪਏ ਜਾਣਾ, ਤਿੰਨ ਢਾਂਗਾਂ ਲੱਗ ਗਈਆਂ 40 40 ਦੀਆਂ ਤੇ ਚਾਰ ਢਾਂਗਾਂ ਹੋਰ ਲੱਗ ਜਾਣੀਆਂ ਨੇ। ਖੜਾ 69 ਝੋਟਾ, ਦੇਖਦੇ ਆ ਬਿਨਾਂ ਟੋਚਨ ਪਾਏ ਨਿਕਲਦਾ ਜਾਂ ਨਹੀਂ। ਜੇ ਟੋਚਨ ਪਾਉਣ ਦੀ ਲੋੜ ਪਈ ਫਿਰ ਟਰੈਕਟਰ ਮੰਗਾਉਂਦੇ ਆ ਪਿੰਡੋਂ, ਟੋਚਨ ਹੈਗਾ ਆਪਣੇ ਕੋਲ। ਤੇ ਬਾਕੀ ਸ਼ਾਮ ਨੂੰ ਬੰਦੇ ਰਹਿ ਜਾਂਦੇ ਨੇ ਘੱਟ ਲਦਾਈ ਕਰਨ ਨੂੰ, ਚਾਰ ਪੰਜ ਜਾਣੇ ਰਹਿ ਜਾਂਦੇ ਨੇ। ਨਾਲ ਇਹਨਾਂ ਨੇ ਤੀਵੀਆਂ ਲਾਈਆਂ ਹੋਈਆਂ ਨੇ ਚੁਗਣ, ਉਹਦੇ ਕਰਕੇ ਉਹ ਵਗ ਜਾਂਦੀਆਂ ਨੇ। ਬਾਕੀ ਲੈ ਕੇ ਚੱਲਦੇ ਆ ਸਟੋਰ 'ਚ ਲੋਡ ਹੋਏ ਤੋਂ ਬਾਅਦ। ਉਹ ਰਹਿ ਗਈਆਂ ਆਪਣੀਆਂ ਬੋਰੀਆਂ ਲੱਦਣ ਤੋਂ, ਤੇ ਉਧਰੋਂ ਲੈ ਕੇ ਟਰਾਲੀ ਫਿਰ ਕਰਾਉਣੇ ਆ ਲੋਡ।